ਤੇ ਕਈ ਐਸੇ ਮੇਰੇ ਵੀਰ ਹੈ ਜਿਹੜੇ ਸਿਰਫ ਜਿਨ੍ਹਾਂ ਦੀ ਸਾਨੂੰ ਕੀ ਪਿੱਛੋਂ ਸਪੋਰਟ ਹੈ।
ਸਤਿ ਸ਼੍ਰੀ ਅਕਾਲ ਜੀ। ਮਾਮਲਾ ਹੈਗਾ SGPC ਦੇ ਇਲੈਕਸ਼ਨਾਂ ਨੂੰ ਲੈ ਕੇ ਸਿੱਖ ਜਥੇਬੰਦੀਆਂ ਜਿਹੜੀਆਂ ਹੈਗੀਆਂ, ਹਰ ਪਾਸੇ ਜਿਹੜਾ ਹੈਗਾ ਵੋਟਾਂ ਬਣਾਉਣ ਦਾ ਕੰਮ ਜਿਹੜਾ ਚੱਲ ਰਿਹਾ ਹੈਗਾ। ਆਪਾਂ ਦੇਖ ਸਕਦੇ ਕਿ ਹਰ ਪਾਸੇ ਜਿਹੜੇ ਇੱਕ ਉਤਸ਼ਾਹ ਫੈਲਿਆ ਹੋਇਆ, ਇੱਕ SGPC ਦੇ ਇਲੈਕਸ਼ਨਾਂ ਨੂੰ ਲੈ ਕੇ ਇੱਕ ਉਤਸ਼ਾਹ ਦੀ ਲਹਿਰ ਫੈਲੀ ਹੋਈ ਹੈ। ਇਸ ਸੰਬੰਧੀ ਅੱਜ ਜ਼ੀਰਕਪੁਰ ਵਿਖੇ ਜਿਹੜਾ ਫਤਿਹ ਗਰੁੱਪ ਵੱਲੋਂ ਇੱਕ ਮੀਟਿੰਗ ਕੀਤੀ ਗਈ ਆ ਔਰ ਉਸ ਦੇ ਵਿੱਚ ਕੀ ਕੀ ਮੁੱਦੇ ਵਿਚਾਰੇ ਜਾਣੇ ਹੈਗੇ, ਆਪਾਂ ਗੱਲ ਕਰਦੇ ਹਾਂ। ਸਾਡੇ ਨਾਲ ਫਤਿਹ ਗਰੁੱਪ ਦੇ ਜਿਹੜੇ ਸੰਚਾਲਕ ਹੈਗੇ, ਜਿਹੜੇ ਪ੍ਰਧਾਨ ਹੈਗੇ, ਗੱਲ ਕਰਦੇ। ਜੋ ਜੀ, ਕੀ ਹਾਲ ਹੈ ਤੁਹਾਡਾ ਜੀ?
ਸਭ ਬਹੁਤ ਚੜ੍ਹਦੀ ਕਲਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਇੱਕ ਹੰਗਾਮੀ ਮੀਟਿੰਗ ਬੁਲਾਈ ਗਈ ਹੈ, ਇਹਦਾ ਕੀ ਮਕਸਦ ਹੈਗਾ ਔਰ ਕੀ ਤੁਸੀਂ ਏਜੰਡਾ ਲੈ ਕੇ ਚੱਲ ਰਹੇ ਹੋ?
ਮੈਂ ਸਭ ਤੋਂ ਪਹਿਲਾਂ ਤਾਂ ਸਾਰੇ ਹੀ ਵੀਰਾਂ ਨੂੰ ਜਾਣਕਾਰੀ ਦੇਵਾਂ ਵੀ ਇਹ ਸਾਡੇ ਇਹ ਗਰੁੱਪ ਦੀ 2024 ਦੀ ਇਹ ਪਹਿਲੀ ਮੀਟਿੰਗ ਹੈ। ਅਸੀਂ ਵੈਸੇ ਹਰ 13 ਤਰੀਕ ਦੀ ਹਰ ਮਹੀਨੇ ਇੱਕ ਮੀਟਿੰਗ ਕਰਦੇ ਹੁੰਦੇ ਹਾਂ। 13 ਤਰੀਕ ਨੂੰ ਤੁਹਾਨੂੰ ਪਤਾ ਵੀ ਲੋਹੜੀ ਹੁੰਦੀ ਹੈ ਜਨਵਰੀ ਦੇ ਮਹੀਨੇ ਦੇ ਵਿੱਚ, ਤੇ ਅਸੀਂ ਇਸ ਵਾਰ ਜਿਹੜੀ ਮੀਟਿੰਗ ਹੈਗੀ ਆ ਉਹ 14 ਤਰੀਕ ਦੀ ਰੱਖੀ ਆ। ਤੇ ਨਵੇਂ ਸਾਲ ਦੀਆਂ ਨਵੀਆਂ ਐਕਟੀਵਿਟੀਆਂ ਜੀ, ਨਵੇਂ ਕਾਰ ਵਿਹਾਰ ਸਾਰੇ ਜਿਹੜੇ ਆਪਾਂ ਕਰਨੇ ਨੇ, ਉਹਨਾਂ ਬਾਰੇ ਅੱਜ ਇਸ ਮੀਟਿੰਗ ਦੇ ਵਿੱਚ ਸਾਰੀ ਡਿਸਕਸ਼ਨ ਜਿਹੜੀ ਆਪਾਂ ਉਹ ਕਰਾਂਗੇ।
ਜਿੱਥੇ ਤੱਕ ਸਾਨੂੰ ਪਤਾ ਲੱਗਾ, ਜੇ ਆਪਣਾ ਗੱਲ ਕਰੀਏ, ਆਪਾਂ ਪ੍ਰੈਸ ਦੀ ਗੱਲ ਕਰੀਏ, ਮੀਡੀਆ ਦੀ, ਕਿ ਇੱਥੇ ਕੁਝ ਮੁੱਦੇ ਵਿਚਾਰੇ ਜਾ ਰਹੇ SGPC ਇਲੈਕਸ਼ਨਾਂ ਨੂੰ ਲੈ ਕੇ ਵੀ ਵਿਚਾਰੇ ਜਾ ਰਹੇ ਆ।
ਹਾਂਜੀ, ਸਭ ਤੋਂ ਪਹਿਲਾਂ ਤਾਂ ਜੀ ਮੈਂ ਇੱਥੇ ਜਿੰਨੇ ਵੀ ਇੱਥੇ ਸਾਡੇ ਵੀਰ ਇਕੱਠੇ ਹੋਏ ਨੇ, ਇਹਨਾਂ ਨੂੰ ਮੈਂ ਆਪਣੇ ਵੱਲੋਂ ਤੇ ਗਰੁੱਪ ਵੱਲੋਂ ਸਾਰਿਆਂ ਨੂੰ ਬੇਨਤੀ, ਵੈਸੇ ਤਾਂ ਸਾਰੇ ਸਾਡੇ ਗਰੁੱਪ ਦੇ ਮੈਂਬਰ ਆ, ਜਿਨ੍ਹਾਂ ਨੂੰ ਇਹ ਗੱਲ ਕਹਿਣੀ ਹੈ ਕਿ ਸਾਰੇ ਆਪਾਂ SGPC ਦੀਆਂ ਜਿਹੜੀਆਂ ਆਪਣੀਆਂ ਵੋਟਾਂ ਨੇ, ਸਭ ਤੋਂ ਪਹਿਲਾਂ ਤਾਂ ਆਪਾਂ ਵੋਟਾਂ ਨੂੰ ਬਣਾਈਏ। ਜਦੋਂ ਇਲੈਕਸ਼ਨ ਆਉਣਗੇ ਤਾਂ ਫਿਰ ਆਪਾਂ ਇਲੈਕਸ਼ਨ ਦੀ ਰਣਨੀਤੀ ਨੂੰ ਵੀ ਆਪਸ ਦੇ ਵਿੱਚ ਸਲਾਹ ਕਰਕੇ ਆਪਾਂ ਅੱਗੇ ਤੁਰਾਂਗੇ।
ਕੁਝ ਸਮਾਂ ਪਹਿਲਾਂ ਭਾਈ ਰਣਜੀਤ ਸਿੰਘ ਆਏ ਸੀਗੇ, ਲਾਲੜੂ ਵਿਖੇ ਇੱਕ ਸਮਾਗਮ ਹੋਇਆ ਸੀਗਾ, ਉੱਥੇ ਨਿਰਮੈਲ ਸਿੰਘ ਜੌਲਾ ਦਾ ਉਹਨਾਂ ਨੇ ਅਨਾਉਂਸ ਕੀਤਾ ਸੀਗਾ ਕਿ SGPC ਉਹਨਾਂ ਦੀ ਪਾਰਟੀ ਵੱਲੋਂ ਇਲੈਕਸ਼ਨਾਂ ਲੜਨਗੀਆਂ। ਉਹਦੇ ਕਿਤੇ ਨਾ ਕਿਤੇ ਤੁਹਾਡੇ ਗਰੁੱਪ 'ਚ ਵੀ ਆਪਾਂ ਦੇਖਿਆ ਕਿ ਵਿਰੋਧ ਦੀ ਲਹਿਰ ਉਹਦੇ ਖਿਲਾਫ ਉੱਠੀ ਸੀ, ਕੀ ਸਹੀ ਗੱਲ ਹੈ?
ਦੇਖੋ, ਨਿਰਮੈਲ ਸਿੰਘ ਜੌਲਾ ਜੀ ਜਿਹੜੇ ਹੈਗੇ ਨੇ ਜੀ, ਮੇਰਾ ਉਹਨਾਂ ਦੇ ਨਾਲ ਕੋਈ ਨਾ ਕੋਈ ਦੁਸ਼ਮਣੀ ਆ ਤੇ ਨਾ ਹੀ ਉਹਨਾਂ ਦਾ ਕੋਈ ਵੈਰ ਹੈਗਾ ਤੇ ਨਾ ਕੋਈ ਵਿਰੋਧ ਹੈ। ਪਰ ਜੇਕਰ ਮੈਂ ਵਿਰੋਧ ਕਰਦਾ ਤਾਂ ਸਿਰਫ ਉਹ ਇਸ ਚੀਜ਼ ਦਾ ਹੈਗਾ ਵੀ ਉਹ ਪਿਛਲੇ ਲਗਭਗ 16-17 ਸਾਲਾਂ ਤੋਂ SGPC ਦੀ ਕੁਰਸੀ ਦੇ ਉੱਤੇ ਬੈਠੇ ਨੇ, ਪਰ ਉਹਨਾਂ ਦੇ ਵਿੱਚ ਵੱਲੋਂ ਇਲਾਕੇ ਦੇ ਵਿੱਚ ਜਿਹੜੀ ਪ੍ਰਚਾਰ ਦੀ ਲਹਿਰ ਹੈਗੀ ਆ ਉਹ ਬਹੁਤ ਘੱਟ ਹੈਗੀ ਆ। ਤੇ ਮੈਂ ਤਾਂ ਆਪਣੇ ਵੱਲੋਂ ਉਹਨਾਂ ਨੂੰ ਨਿਮਰਤਾ ਸਹਿਤ ਇਹ ਵੀ ਬੇਨਤੀ ਕਰਨਾ ਚਾਹੁੰਦਾ ਵੀ ਜੌਲਾ ਸਾਹਿਬ, ਵੀ ਹੁਣ ਤੁਸੀਂ ਬੈਠੋ, ਵੀ ਹੁਣ ਕਿਰਪਾ ਕਰਕੇ ਅਸੀਂ ਤੁਹਾਡੇ ਅੱਗੇ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਵੀ ਹੁਣ ਤੁਸੀਂ ਬੈਠੋ, ਵੀ ਹੁਣ ਕਿਸੇ ਹੋਰ ਨਵੇਂ ਵੀਰ ਨੂੰ ਜਿਹੜਾ ਹੈ ਅੱਗੇ ਆਉਣ ਦਾ ਮੌਕਾ ਦਿਓ।
ਯਾਨੀ ਕਿ ਆਪਾਂ ਗੱਲ ਮੰਨ ਕੇ ਚੱਲੀਏ ਕਿ ਉਹ ਜਿਹੜਾ ਅਨਾਉਂਸਮੈਂਟ ਹੋਈ ਆ ਭਾਈ ਰਣਜੀਤ ਸਿੰਘ ਦੀ, ਉਹਦੇ 'ਚ ਕਿਤੇ ਨਾ ਕਿਤੇ ਵਿਰੋਧ ਦੀ ਲਹਿਰ ਉੱਠੀ ਹੈ ਜੀ।
ਦੇਖੋ, ਸਿਰਫ ਸਾਡੇ ਵੱਲੋਂ ਹੀ ਨਹੀਂ, ਮੈਂ ਥੋੜ੍ਹਾ ਜਿਹਾ ਤੁਹਾਨੂੰ ਸਰੋਤਿਆਂ ਨੂੰ ਮੈਂ ਚਾਨਣਾ ਪਾਉਣਾ ਚਾਹੁੰਦਾ ਵੀ ਡੇਰਾਬੱਸੀ ਹਲਕੇ ਦੇ ਵਿੱਚ ਸ਼ਾਇਦ ਅਖਬਾਰਾਂ ਦੇ ਵਿੱਚ ਵੀ ਕਿਸੇ ਨੇ ਪੜ੍ਹਿਆ ਹੋਵੇ, ਇੱਕ ਪ੍ਰੈਸ ਨੋਟ ਦਿੱਤਾ ਗਿਆ ਸੀਗਾ, ਜਿਹਦੇ ਵਿੱਚ ਇੱਕ ਸਪੈਸ਼ਲ ਤੌਰ ਦੇ ਉੱਤੇ ਕਿਹਾ ਗਿਆ ਸੀ ਵੀ ਇਲਾਕੇ ਦੀਆਂ ਜਿੰਨੀ ਮੋਹਤਬਰ ਜਥੇਬੰਦੀਆਂ ਹੈਗੀਆਂ ਨੇ, ਐਕਟਿਵ ਜਥੇਬੰਦੀਆਂ ਹੈਗੀਆਂ ਨੇ, ਉਹ ਇਸ ਮੀਟਿੰਗ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨ। ਤੇ ਲਗਭਗ ਜੋ ਮੇਰੇ ਸਮਝ ਦੇ ਵਿੱਚ ਹੈਗਾ, ਉੱਥੇ 70 ਤੋਂ 80 ਜਾਣਿਆਂ ਨੇ ਉੱਥੇ ਜਿਹੜੀ ਹੈਗੀ ਆ ਪਹੁੰਚਣਾ ਕੀਤਾ ਸੀਗਾ ਜੀ। ਤੇ ਉਹਦੇ ਵਿੱਚ ਜਿੰਨੇ ਵੀ ਜਥੇਬੰਦੀਆਂ ਆਈਆਂ ਸੀ ਤੇ ਉਹਦੇ ਵਿੱਚੋਂ 100 ਦੀਆਂ 100% ਜਿਹੜੀਆਂ ਸੀਗੀਆਂ ਵੀ ਉਹ ਨਿਰਮੈਲ ਸਿੰਘ ਜੌਲਾ ਦੇ ਅਗੇਂਸਟ ਸੀਗੀਆਂ। ਜਿਹੜਾ ਕੋਈ ਵੀ ਨਹੀਂ ਚਾਹੁੰਦਾ ਸੀ ਵੀ ਨਿਰਮੈਲ ਸਿੰਘ ਜੌਲਾ ਸਾਹਿਬ ਜਿਹੜੇ ਹੈਗੇ ਨੇ ਵੀ ਉਹ ਅੱਗੇ ਵਾਸਤੇ SGPC ਦੀ ਚੋਣਾਂ ਵਾਸਤੇ ਅੱਗੇ ਆਉਣ। ਤੇ
ਕੀ ਲੱਗਦਾ ਕਿ ਉਹ ਇਸ ਉਮੀਦਵਾਰ ਦੇ ਕਿਉਂ ਨਹੀਂ ਹੈਗੇ ਇਸ ਯੋਗ? ਕਿਉਂ ਲੱਗ ਰਿਹਾ ਕਿ ਨਿਰਮੈਲ ਸਿੰਘ ਜੌਲਾ ਇਸ ਸੀਟ ਦੇ ਯੋਗ ਨਹੀਂ ਹੈਗੇ?
ਦੇਖੋ, ਮੈਂ ਨਹੀਂ ਕਹਿੰਦਾ ਵੀ ਉਹ ਯੋਗ ਨਹੀਂ ਹੈਗੇ, ਇਹ ਸਾਰੀ ਅੱਜ ਇਲਾਕਾ ਕਹਿ ਰਿਹਾ, ਜਿੰਨੀਆਂ ਧਾਰਮਿਕ ਜਥੇਬੰਦੀਆਂ, ਜਿੰਨੀਆਂ ਐਕਟਿਵ ਜਥੇਬੰਦੀਆਂ ਹੈਗੀਆਂ, ਇਹ ਉਹਨਾਂ ਦਾ ਕਹਿਣਾ ਹੈਗਾ, ਜਿਨ੍ਹਾਂ ਦੇ ਵਿੱਚ ਅਸੀਂ ਵੀ ਇੱਕ ਆਉਂਦੇ ਹਾਂ, ਵੀ ਅਸੀਂ ਵੀ ਖੁਦ ਕਹਿੰਦੇ ਹਾਂ ਵੀ ਨਿਰਮੈਲ ਸਿੰਘ ਜੌਲਾ ਆਪਣੀ ਦੱਸਣ ਕਾਰਗੁਜ਼ਾਰੀ।
ਆਪਾਂ ਹੁਣ ਇਹ ਮੰਨ ਕੇ ਚੱਲੀਏ ਕਿ ਤੁਸੀਂ ਇੱਥੋਂ ਸੀਟ ਦੇ ਦਾਅਵੇਦਾਰ ਹੋ ਪੱਕੇ?
ਦੇਖੋ ਜੀ, ਮੈਂ ਅੱਜ ਜਿਹੜੀ ਸਾਡੀ ਇਹ ਮੀਟਿੰਗ ਹੈਗੀ ਆ, ਇਸ ਸਾਲ ਦੀ ਪਹਿਲੀ ਮੀਟਿੰਗ ਆ, ਇਹਦੇ ਵਿੱਚ ਮੈਂ ਆਪਣੀ ਦਾਅਵੇਦਾਰੀ ਨਹੀਂ ਇੱਥੇ ਕੋਈ ਪੇਸ਼ ਕਰਨਾ ਚਾਹੁੰਦਾ। ਅਸੀਂ ਅੱਜ ਗਰੁੱਪ ਦੇ ਨਾਲ ਇਸ ਬਾਰੇ ਮੀਟਿੰਗ ਕੀਤੀ ਆ, ਜਿਹੜੀ ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਉਹ ਮੀਟਿੰਗ ਜਿਹੜੀ ਡੇਰਾਬੱਸੀ ਵਿਖੇ ਹੋਈ ਸੀ, ਉੱਥੇ 5 ਨੁਮਾਇੰਦਿਆਂ ਨੂੰ ਜਿਹੜੇ ਉੱਥੇ ਖੜ੍ਹੇ ਕੀਤਾ ਗਿਆ ਸੀ ਜਾਂ ਉਹ ਖੜ੍ਹੇ ਆਪਣੀ ਇੱਛਾ ਮੁਤਾਬਕ ਵੀ ਕੁਛ ਹੋਏ ਸੀਗੇ, ਤੇ ਉਹਨਾਂ ਨੂੰ ਮਤਲਬ ਇੱਕ ਉਹਦੇ ਵਿੱਚੋਂ ਪੰਜਵਾਂ ਇੱਕ ਮੈਂ ਵੀ ਸੀਗਾ। ਮੈਨੂੰ ਵੀ ਉਹਨਾਂ ਨੇ ਸੰਗਤ ਵੱਲੋਂ ਇਸ਼ਾਰਾ ਹੋਇਆ ਵੀ ਤੁਸੀਂ ਵੀ ਖੜ੍ਹੇ ਹੋਵੋ, ਹੈ ਨਾ। ਤੇ ਮੈਨੂੰ ਇੱਦਾਂ ਲੱਗਦਾ ਵੀ ਅਸੀਂ ਇੱਕ ਬਾਹਰ ਇੱਕ ਮੀਟਿੰਗ ਦੇ ਵਿੱਚ ਜਿਹੜੀ ਸੀ ਇਲਾਕੇ ਦੀ ਮੀਟਿੰਗ ਦੇ ਵਿੱਚ ਖੜ੍ਹੇ ਤੇ ਹੋਏ ਹਾਂ, ਕੁਛ ਵੀਰਾਂ ਦੇ ਕਹਿਣ 'ਤੇ ਹੋਏ ਹਾਂ, ਪਰ ਮੇਰਾ ਜਿਹੜਾ ਪਰਿਵਾਰ ਹੈਗਾ ਨਾ ਜੀ, ਸਾਡਾ ਫਤਿਹ ਗਰੁੱਪ ਸਾਡਾ ਇੱਕ ਪਰਿਵਾਰ ਆ, ਸਾਡੇ ਪਰਿਵਾਰ ਨੂੰ ਹਜੇ ਇਸ ਚੀਜ਼ ਬਾਰੇ ਨਹੀਂ ਪਤਾ। ਤੇ ਅੱਜ ਉਹ ਪਰਿਵਾਰ ਦੇ ਨਾਲ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਉਹ ਸਾਂਝੀਆਂ ਕਰਾਂਗੇ ਵੀ ਆਪਾਂ ਇਲੈਕਸ਼ਨ ਲੜਨਾ ਹੈ ਜਾਂ ਨਹੀਂ ਲੜਨਾ ਹੈ, ਇਹ ਸਾਰਾ ਸਾਡਾ ਗਰੁੱਪ ਇਹਦੀ ਸਹਿਮਤੀ ਦੇਵੇਗਾ।
ਜਿਸ ਤਰੀਕੇ ਹੁਣ ਅਜੋਕੇ ਸਮੇਂ ਦੀ ਗੱਲ ਕਰੀਏ, ਸਿੱਖੀ ਦਾ ਘਾਣ ਹੋ ਰਿਹਾ, ਅਗਲੇ ਜਿਹੜੀ ਜਨਰੇਸ਼ਨ ਹੈਗੀ ਸਿੱਖੀ ਵੱਲੋਂ ਮੁੱਖ ਮੋੜਦੀ ਜਾ ਰਹੀ ਆ। ਜੇ ਤੁਸੀਂ ਇੱਥੋਂ ਮੈਂਬਰ ਬਣਦੇ ਹੋ SGPC ਤੇ ਕੀ ਕਰਨਾ ਚਾਹੋਗੇ?
ਦੇਖੋ, ਮੈਂ ਇਹਦੇ ਬਾਰੇ ਦੱਸਣਾ ਚਾਹੂੰਗਾ ਵੀ ਦੇਖੋ, ਅਸੀਂ ਤਾਂ ਮੇਰੀ ਉਮਰ 36 ਸਾਲ ਹੋ ਗਈ ਹੈ ਜੀ। ਇਸ ਕੁ ਉਮਰ ਦੇ ਵਿੱਚ ਆ ਕੇ ਮੈਂ ਇਹ ਗੱਲ ਸਮਝਦਾ ਵੀ ਅਸੀਂ ਲੋਕ ਜਿਹੜੇ ਆ ਪੱਕ ਚੁੱਕੇ ਹੁੰਦੇ ਆ। ਪੱਕਣ ਦਾ ਮਤਲਬ ਆਹ ਹੁੰਦਾ ਵੀ ਅਸੀਂ ਹੁਣ ਜਿੱਥੇ ਖੜ੍ਹੇ ਹਾਂ ਅਸੀਂ ਅਡੋਲ ਹੋ ਚੁੱਕੇ ਹਾਂ, ਅਸੀਂ ਖੜ੍ਹ ਚੁੱਕੇ ਹਾਂ, ਹੈ ਨਾ। ਵੀ ਸਾਨੂੰ ਪ੍ਰਚਾਰਕ ਬਣਨਾ ਚਾਹੀਦਾ, ਸਾਨੂੰ ਨਵੀਂ ਜਨਰੇਸ਼ਨ ਨੂੰ ਲੈ ਕੇ ਆਉਣਾ ਚਾਹੀਦਾ। ਸਾਡੇ ਕੋਲੇ ਪਹਿਲਾਂ ਤੋਂ ਕੀ ਹੁੰਦਾ ਵੀ ਜੇ ਕਿਸੇ ਨੇ, ਹੁਣ ਮੈਂ ਨਿਰਮੈਲ ਸਿੰਘ ਜੌਲਾ ਦੀ ਗੱਲ ਕਰਾਂ ਵੀ ਉਹਨਾਂ ਨੇ ਪਿਛਲੇ ਸਮੇਂ 'ਚ ਇੱਕ ਵਾਰ ਇਲੈਕਸ਼ਨ ਦਾ ਬਿਗਲ ਵੱਜਿਆ ਤਾਂ ਉਹਨਾਂ ਨੇ ਕੀ ਕੀਤਾ ਕਿ ਕੀਰਤਨ ਦਰਬਾਰ ਰੱਖ ਲਿਆ। ਮੈਂ ਕੀਰਤਨ ਦਰਬਾਰ ਨੂੰ ਮਾੜਾ ਨਹੀਂ ਕਹਿੰਦਾ, ਮੈਂ ਅੱਜ ਤੱਕ ਕੀਰਤਨ ਦਰਬਾਰ ਕਰਾਉਂਦੇ ਹਾਂ ਅਸੀਂ ਤੇ ਆਪ ਵੀ ਜਾਂਦੇ ਹਾਂ, ਸੇਵਾ ਵੀ ਨਿਭਾਉਂਦੇ ਹਾਂ। ਕੀਰਤਨ ਦਰਬਾਰ ਦੇ ਵਿੱਚ ਸਿਰਫ ਜੁੜਿਆ ਹੋਇਆ ਜਿਹੜਾ ਬੰਦਾ ਹੈਗਾ ਉਹ ਸਰਵਣ ਕਰਨ ਵਾਸਤੇ ਆਉਂਦਾ। ਸਾਡਾ ਜਿਹੜਾ ਵਿਸ਼ਾ ਹੈਗਾ ਉਹ ਨਵੀਂ ਜਨਰੇਸ਼ਨ ਨੂੰ ਅੱਗੇ ਲੈ ਕੇ ਆਉਣਾ ਹੈਗਾ। ਜਿਹੜੇ ਗੁਰਦੁਆਰਾ ਸਾਹਿਬ ਨਹੀਂ ਜਾਂਦੇ, ਜਿਹੜੇ ਗੁਰਦੁਆਰਾ ਸਾਹਿਬ ਕੀਰਤਨ ਦਰਬਾਰਾਂ ਦੇ ਵਿੱਚ ਨਹੀਂ ਪਹੁੰਚਦੇ, ਉਹਨਾਂ ਨੂੰ ਗੁਰਦੁਆਰਾ ਸਾਹਿਬ ਕਿਵੇਂ ਲੈ ਕੇ ਆਉਣਾ, ਮੇਰਾ ਵੱਲੋਂ ਤਾਂ ਸਭ ਤੋਂ ਵੱਡਾ ਜਿਹੜਾ ਟਾਰਗੇਟ ਹੈਗਾ ਉਹ ਆਹ ਗੱਲ ਦਾ ਹੈਗਾ।
ਇਹ ਚੀਜ਼ ਮੰਨੀ ਜਾ ਸਕਦੀ ਕਿ ਪਿਛਲੇ ਕਾਫੀ ਸਮੇਂ ਤੋਂ ਸਿੱਖੀ ਵਾਸਤੇ ਕੋਈ ਕੰਮ ਨਹੀਂ ਹੋਇਆ ਗਰਾਊਂਡ ਲੈਵਲ ਤੇ।
ਦੇਖੋ, ਉਹਦੇ ਵਿੱਚ ਤਾਂ ਤੁਹਾਨੂੰ ਸਾਹਮਣੇ ਹੀ ਆ, ਦੇਖੋ ਵੀ ਤੁਹਾਡਾ ਆਪਣਾ ਇੱਕ ਕੁਐਸਚਨ ਹੈਗਾ ਵੀ ਉਹਦੀ ਸਾਡੇ ਜਿਹੜੇ ਪੁਰਾਣੇ SGPC member ਦੀ ਇੱਕ ਨਾਕਾਮਯਾਬੀ ਹੈਗੀ ਹੈ ਜੀ ਇਹ।
ਉਹਦੀ ਆਪਣੀ ਇੱਕ ਮਤਲਬ ਕੋਈ ਹੋਂਦ ਨਹੀਂ ਰਹੀ ਜੀ, ਕੋਈ ਕੰਮ ਨਹੀਂ ਕੀਤਾ ਉਹਨੇ ਆਪਣਾ, ਬਸ ਜੋ ਪ੍ਰਾਪਰਟੀ ਦਾ ਉਹਦਾ ਨਿੱਜੀ ਕੰਮ ਹੈਗਾ, ਸਾਰਾ ਧਿਆਨ ਹੀ ਉਹਦਾ ਉਹਦੇ ਵੱਲ ਸੀਗਾ, ਜਿਸ ਕਰਕੇ ਇਲਾਕੇ ਨੇ ਉਹਨਾਂ ਨੂੰ ਚੁਣ ਕੇ ਐਡੀ ਵੱਡੀ ਵੋਟ ਦੇ ਨਾਲ ਜਿੱਤਾ। ਸ਼ਾਇਦ ਉਹਦੇ ਵਿੱਚ ਪਹਿਲਾਂ ਮੈਂ ਵੀ ਸੀਗਾ, ਮੈਂ ਇਸ ਗੱਲ ਤੋਂ ਮੁਨਕਰ ਨਹੀਂ ਹੁੰਦਾ। ਮੈਨੂੰ ਬੜੀ ਉਮੀਦ ਸੀਗੀ ਵੀ ਸ਼ਾਇਦ ਵੀ ਸਾਡਾ SGPC member ਸਾਡਾ ਧਾਰਮਿਕ ਆਗੂ ਹੈਗਾ, ਨਹੀਂ ਡਟ ਕੇ ਅਸੀਂ ਸਾਥ ਦੇਣਾ, ਪਰ ਅੱਗੇ ਚੱਲਣ ਵਾਲਾ ਜੇ ਭੀੜ ਹੋਵੇ ਤੇ ਪਿੱਛੇ ਲੱਗਣ ਵਾਲਿਆਂ ਨੇ ਫਿਰ ਕੀ ਕਰਨਾ ਹੈ ਜੀ।
ਇੱਕ ਅਖਬਾਰ ਦੀ ਰਿਪੋਰਟ ਹੈਗੀ ਆ, ਸਾਡੇ ਪੱਤਰਕਾਰ ਦੀ ਰਿਪੋਰਟ ਹੈਗੀ ਕਿ SGPC ਦੀਆਂ ਵੋਟਾਂ ਬਣਾਉਣ ਦੇ ਵਿੱਚ ਲੋਕ ਇੰਨਾ ਖਾਸ ਇੰਟਰਸਟ ਨਹੀਂ ਲੈ ਰਹੇ।
ਦੇਖੋ, ਇੰਟਰਸਟ ਵੀ ਜਿਹੜਾ ਹੁੰਦਾ ਨਾ ਜੀ, ਉਹ ਸਾਡੇ ਆਗੂਆਂ ਨੇ ਖਤਮ ਕੀਤਾ ਹੁੰਦਾ। ਜਦੋਂ ਉਹਨਾਂ ਨੇ ਅੱਗੇ ਆ ਕੇ ਕੋਈ ਕਾਰਜ ਹੀ ਨਹੀਂ ਕੀਤੇ ਤਾਂ ਜਿਹੜੀ ਸੰਗਤ ਹੈਗੀ ਆ ਜਾਂ ਲੋਕ ਹੈਗੇ ਨੇ, ਉਹ ਆਪਣਾ ਇੰਟਰਸਟ ਦਿਖਾਉਣ ਕਿਵੇਂ? ਜਦ ਤਾਂ ਉਹਨਾਂ ਦੀ ਕਾਰਗੁਜ਼ਾਰੀ ਤੋਂ ਬੜਾ ਖੁਸ਼ ਹੋਣ ਤਾਂ ਭੱਜ ਭੱਜ ਕੇ ਵੋਟਾਂ ਦੇ ਅੱਗੇ ਹੋਣ, ਵੀ ਬੰਦਾ ਕਹੇ ਵੀ ਨਹੀਂ ਅਸੀਂ ਆਹ ਬੰਦਾ ਅੱਗੇ ਲੈ ਕੇ ਆਉਣਾ। ਲੋਕੀ ਇੰਟਰਸਟ ਨਹੀਂ ਦਿਖਾ ਰਹੇ। ਹੁਣ ਜਾ ਜਾ ਕੇ ਲੋਕਾਂ ਨੂੰ ਸਮਝਾਉਣਾ ਪੈਂਦਾ, ਨਹੀਂ ਅਸੀਂ ਆਹ ਨੁਮਾਇੰਦਾ ਨਹੀਂ, ਅਸੀਂ ਆਹ ਨੁਮਾਇੰਦਾ ਬਦਲਾਂਗੇ ਅਸੀਂ, ਤਾਂ ਫਿਰ ਲੋਕੀ ਇੰਟਰਸਟ ਜਿਹੜਾ ਹੁਣ ਦਿਖਾਉਣਾ ਸ਼ੁਰੂ ਕੀਤਾ।
ਕੀ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ ਹੁਣ?
ਦੇਖੋ, ਮੈਂ ਤਾਂ ਸੰਗਤਾਂ ਨੂੰ ਅਪੀਲ ਕਰਨਾ ਚਾਹੁੰਦਾ ਵੀ ਅੱਜ ਅਸੀਂ ਇੱਥੇ ਗਰੁੱਪ ਦੀ ਜਿਹੜੀ ਮੀਟਿੰਗ ਰੱਖੀ ਆ, ਉਹਦੇ ਵਿੱਚ ਆਹ ਮੁੱਦਾ ਨਹੀਂ ਵੀ ਇਲੈਕਸ਼ਨਾਂ ਦੇ ਵਿੱਚ ਮੈਂ ਖੜਨਾ ਹੈਗਾ, ਹਨਾ ਜੀ, ਇਹ ਮੁੱਦਾ ਨਹੀਂ ਹੈਗਾ। ਮੈਂ ਇਸ ਪਰਿਵਾਰ ਤੋਂ ਇਹ ਇਜਾਜ਼ਤ ਲੈਣਾ ਚਾਹੁੰਦਾ ਵੀ ਕੀ ਤੁਹਾਨੂੰ ਲੱਗਦਾ ਵੀ ਅਸੀਂ ਲਾਇਕ ਹੈਗੇ ਆ? ਜੇ ਅਸੀਂ ਨਹੀਂ ਹੈਗੇ ਤਾਂ ਆਪਾਂ ਰਲ ਮਿਲ ਕੇ ਇੱਕ ਐਸੇ ਨੁਮਾਇੰਦੇ ਨੂੰ ਬਾਹਰ ਲੈ ਕੇ ਆਈਏ ਆਪਣੇ ਹਲਕੇ ਦੇ ਵਿੱਚੋਂ ਵੀ ਜਿਹੜਾ ਸਾਡੇ ਇਲਾਕੇ ਦੀ ਨੁਮਾਇੰਦਗੀ ਕਰ ਸਕੇ, ਪ੍ਰਚਾਰ ਨੂੰ ਕਰ ਸਕੇ ਜੀ। ਮੈਂ ਇਹੀ ਆਪਣੇ ਵੱਲੋਂ ਅਪੀਲ ਕਰਨੀ ਚਾਹੁੰਦਾ ਜੀ।
ਆਪਾਂ ਦੇਖ ਸਕਦੇ ਹਾਂ ਕਿਤੇ ਨਾ ਕਿਤੇ ਜਿਹੜਾ ਹੈਗਾ ਨਿਰਮੈਲ ਸਿੰਘ ਜੌਲਾ, ਜਿਹੜੇ ਇੱਥੇ SGPC member ਹੈਗੇ ਪਿਛਲੇ 16-17 ਸਾਲ ਤੋਂ ਲਗਾਤਾਰ ਹੈਗੇ, ਉਹਨਾਂ ਦੀ ਕਾਰਗੁਜ਼ਾਰੀ ਜਿਹੜੀ ਹੈਗੀ ਉਹਦੇ ਉੱਪਰ ਸਵਾਲੀਆ ਨਿਸ਼ਾਨ ਲੱਗੇ ਆ ਔਰ ਕਿਤੇ ਨਾ ਕਿਤੇ ਉਹਨਾਂ ਨੂੰ ਬਦਲਣ ਦੀ ਜਿਹੜੀ ਆਵਾਜ਼ ਉੱਠ ਰਹੀ ਹੈ। ਦੇਖਦੇ ਹਾਂ ਕੀ ਬਣਦਾ ਇਸ ਮੀਟਿੰਗ ਦੌਰਾਨ।